ਅੱਜ ਦੇਸ਼ ਭਰ 'ਚ ਕਿਸਾਨਾਂ ਵੱਲੋਂ ਕੇਂਦਰ ਦੀ ਭਾਜਪਾ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਰੇਲਾਂ ਰੋਕੀਆਂ ਗਈਆਂ ਤੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ Hoshiarpur 'ਚ ਕਿਸਾਨਾਂ ਵੱਲੋਂ ਰੇਲ ਰੋਕੋ ਤਹਿਤ Hoshiarpur 'ਚ ਇਕੱਤਰ ਹੋ ਕੇ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਸਨ। ਮੀਡੀਆ ਨਾਲ ਗੱਲਬਾਤ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਨਹੀਂ ਕਰਦੀ, ਉਦੋਂ ਤੱਕ ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਨਾਲ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਪਹਿਲਾਂ ਵੀ ਮੋਰਚਾ ਕਿਸਾਨਾਂ ਦੇ ਨਾਲ ਵਾਅਦਾ ਕਰਕੇ ਖਤਮ ਕਰਵਾਇਆ ਗਿਆ ਸੀ, ਪਰੰਤੂ ਹੁਣ ਸਰਕਾਰ ਆਪਣੇ ਸਾਰੇ ਵਾਅਦਿਆਂ ਤੋਂ ਭੱਜ ਰਹੀ ਹੈ। ਕਿਸਾਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਕਿਸਾਨਾਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਤਿੱਖਾ ਵਿਰੋਧ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਘਰ 'ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਵੇਗਾ।
ਮੇਰਾ ਨਾਮ ਹਰਪਾਲ ਸਿੰਘ ਸੰਘਾ ਜੀ।
ਤੇ ਸੰਘਾ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਇੱਥੇ ਉਲੀਕਿਆ ਗਿਆ? ਰੇਲਵੇ ਸਟੇਸ਼ਨ ਤੇ ਤੁਸੀਂ ਆ ਕੇ ਰੇਲਾਂ ਦਾ ਘਿਰਾਓ ਕਰ ਰਹੇ ਹੋ ਜੀ।
ਦੇਖੋ, ਇਹ ਸਾਰਾ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ, ਉਹਦੇ ਵੱਲੋਂ ਅੱਜ ਇਹ ਸੱਦਾ ਦਿੱਤਾ ਗਿਆ ਵੀ ਦੇਸ਼ ਭਰ ਦੇ ਵਿੱਚ ਜਿਹੜੀਆਂ ਸਾਰੇ ਥਾਂ ਦੇ ਉੱਤੇ ਰੇਲ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਇਹ ਸਾਰਾ ਸਾਰੇ ਥਾਂ ਤੇ ਰੇਲ ਗੱਡੀਆਂ ਜਿਹੜੀਆਂ ਰੋਕੀਆਂ ਜਾ ਰਹੀਆਂ, ਉਹ ਸਾਡੀਆਂ ਕਿਸਾਨੀ ਮੰਗਾਂ ਦੇ ਨਾਲ ਇਹਦਾ ਸੰਬੰਧ ਆ। ਕਿਉਂਕਿ ਸਰਕਾਰ ਨੇ ਜਦੋਂ ਪਿਛਲੀ ਵਾਰੀ ਮੋਰਚਾ ਲੱਗਾ ਸੀ, ਦਿੱਲੀ ਮੋਰਚਾ ਲੱਗਾ ਸੀ, ਉੱਥੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਐਮਐਸਪੀ ਦੀ ਜਿਹੜੀ ਗਰੰਟੀ ਕਰਾਂਗੇ, ਤੇ ਸਾਡੇ ਦੇ ਉੱਤੇ ਉੱਥੇ ਇੱਕ ਇਹਨਾਂ ਨੇ ਝੂਠੇ ਕੇਸ ਬਣਾਏ ਸੀ, ਉਹ ਕੇਸ ਵਾਪਸ ਲਵਾਂਗੇ ਤੇ ਲਖੀਮਪੁਰ ਖੇਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਉਹ ਬਿਜਲੀ ਬਿੱਲ ਜਿਹੜਾ ਸੀਗਾ ਵੀਹ ਸੌ ਵੀਹ ਉਹਨੂੰ ਵਾਪਸ ਲਵਾਂਗੇ। ਉਹ ਸਾਰੀਆਂ ਮੰਗਾਂ ਮੋਰਚਾ ਖਤਮ ਹੋਣ ਤੋਂ ਬਾਅਦ ਜਿਉਂ ਦੀ ਤਿਉਂ ਲਟਕਦੀਆਂ ਉਸੇ ਤਰ੍ਹਾਂ ਹੀ ਪਈਆਂ, ਤੇ ਸਾਡੀ ਇਹ ਇਸ ਕਰਕੇ ਅਸੀਂ ਇਹ ਮੋਰਚਾ ਹੁਣ ਲਾਇਆ ਸੀਗਾ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਦੀ ਜਿਹੜੀ ਪ੍ਰਾਪਤੀ ਉਹ ਜਿਹੜੀ ਕੀਤੀ ਜਾਣੀ ਚਾਹੀਦੀ ਆ, ਕਿਉਂਕਿ ਜਿਹੜੀ ਐਮਐਸਪੀ ਦੀ ਮੰਗ ਆ ਜੀ, ਇਹ ਸਭ ਤੋਂ ਵੱਡੀ ਮੰਗ ਸਾਡੀ ਇਹ ਆ।
ਸੰਘਾ ਸਾਹਿਬ, ਇੱਕ ਵਾਰ ਮੁੜ ਤੋਂ ਦਿੱਲੀ ਦੀਆਂ ਬਰੂਹਾਂ ਵੱਲ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ, ਅਜੇ ਤੱਕ ਮਤਲਬ ਕਿ ਸਫਲਤਾ ਨਹੀਂ ਮਿਲੀ ਹੈ ਤੇ ਕਈ ਕਿਸਾਨਾਂ ਦੀ ਮੌਤ ਵੀ ਹੋ ਚੁੱਕੀ ਹੈ ਹੁਣ।
ਹਾਂ ਬਿਲਕੁਲ ਜੀ, ਉਹਦੇ ਵਿੱਚ ਜਿਹੜਾ ਹੋਇਆ, ਕਿਉਂਕਿ ਸਰਕਾਰ ਜਿਹੜੀ ਆ ਇਹ ਬਣਾਉਣਾ ਇਹ ਚਾਹੁੰਦੀ ਆ ਵੀ ਇਹ ਮੋਰਚਾ ਜਿਹੜਾ ਇਕੱਲਾ ਇਹ ਪੰਜਾਬ ਦਾ ਮੋਰਚਾ ਆ, ਵੀ ਦੇਸ਼ ਜਿਹੜਾ ਅਲੱਗ ਆ, ਵੀ ਦੇਸ਼ ਦੇ ਕਿਸਾਨਾਂ ਦਾ ਮੋਰਚਾ ਨਹੀਂ। ਅਸਲ ਦੇ ਵਿੱਚ ਕਿਸਾਨਾਂ ਨੂੰ ਇੱਦਾਂ ਰੋਕ ਕੇ, ਕਿਸਾਨਾਂ ਨੂੰ ਇੱਦਾਂ ਕੈਦ ਕਰਕੇ ਡੱਕ ਕੇ ਇਹ ਸਰਕਾਰ ਇਹ ਬਣਾਉਣਾ ਇਹ ਚਾਹੁੰਦੀ ਆ ਕਿ ਕਿ ਜਿਹੜੇ ਇਕੱਲੇ ਪੰਜਾਬ ਦੇ ਕਿਸਾਨ ਅਲੱਗ ਆ, ਦੇਸ਼ ਦੇ ਕਿਸਾਨ ਅਲੱਗ ਆ। ਅਸਲ ਦੇ ਵਿੱਚ ਜਿਹੜੀ ਇਹ ਸਾਰੀ ਜਿਹੜੀ ਸਾਡੀ ਮੰਗ ਆ, ਐਮਐਸਪੀ ਦੀ ਮੰਗ ਆ, ਇਹ ਦੇਸ਼ ਭਰ ਦੇ ਕਿਸਾਨਾਂ ਦੀ ਮੰਗ ਆ। ਹਰ ਥਾਂ ਕਿਸਾਨਾਂ ਦੀ ਲੁੱਟ ਹੋ ਰਹੀ ਆ, ਤੇ ਉਹਦੇ ਨਾਲ ਇਹ ਆਏ ਸਾਨੂੰ ਸਾਬਤ ਕਰਨਾ ਚਾਹੁੰਦੇ ਆ ਕਿ ਇੱਕ ਛੋਟਾ ਜਿਹਾ ਖਿੱਤਾ ਆ ਜਿਹੜਾ ਇਹ ਉਹੀ ਮੰਗਾਂ ਨੂੰ ਉਭਾਰ ਰਿਹਾ, ਜਿਹੜਾ ਦੂਜੇ ਕਿਸਾਨ ਆ ਜਿਹੜੇ ਉਹ ਸਰਕਾਰ ਦੇ ਨਾਲ ਆ ਜਾਂ ਇਕਜੁੱਟ ਆ ਜਾਂ ਉਹ ਉਹ ਸ਼ਾਂਤ ਆ, ਇਸ ਗੱਲ ਲਈ ਬੈਠੇ ਆ।
ਸੰਘਾ ਸਾਹਿਬ, ਲੋਕ ਸਭਾ ਚੋਣਾਂ ਸਿਰ ਤੇ ਨੇ, ਹੋਰ ਹੋ ਸਕਦਾ ਕਿ ਦੋ ਚਾਰ ਪੰਜ ਦਿਨਾਂ ਤੱਕ ਜਿਹੜਾ ਦੇਸ਼ ਭਰ ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ। ਜੇਕਰ ਅਜਿਹੇ ਦੇ ਵਿੱਚ ਦੋ ਚਾਰ ਦਿਨ ਦੇ ਵਿੱਚ ਸਰਕਾਰ ਮੰਗਾਂ ਨਹੀਂ ਮੰਨਦੀ ਹੈ ਤਾਂ ਮੋਰਚਾ ਫਿਰ ਇੱਕ ਵਾਰ ਪਹਿਲਾਂ ਵਾਂਗ ਲੰਮਾ ਖਿੱਚਿਆ ਚਲਾ ਜਾਵੇਗਾ, ਕਿਉਂਕਿ ਡੇਢ ਦੋ ਮਹੀਨੇ ਤੱਕ ਚੋਣ ਜ਼ਾਬਤਾ ਰਹੇਗਾ ਜੀ।
ਚਲੋ ਜੀ, ਉਹ ਚੋਣ ਜਾਬਤਾ ਲਾ ਲੈਣ ਚਾਹੇ ਕੁਛ ਲਾ ਲੈਣ, ਸਾਡੀਆਂ ਇਹ ਕਿਸਾਨੀ ਦੀਆਂ ਮੰਗਾਂ ਅਸੀਂ ਇਹ ਵੋਟਾਂ ਦੇ ਵਿੱਚ ਇਹ ਉਭਾਰਾਂਗੇ ਵੀ ਜੇ ਇਹ ਜਿਹੜੀਆਂ ਆਉਣ ਵਾਲੀਆਂ ਵੋਟਾਂ, ਕਿਉਂਕਿ ਅਸੀਂ ਕਹਾਂਗੇ ਵੀ ਤੁਹਾਡੀਆਂ ਵੋਟਾਂ ਦੇ ਨਾਲ ਇਹ ਸਰਕਾਰ ਜਿਹੜੀ ਬਣ ਕੇ ਆਉਂਦੀ ਆ, ਇਹ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦਾ ਜਿਹੜਾ ਵਾਜਬ ਰੇਟ ਆ ਉਹ ਦੇਣ ਤੋਂ ਇਹ ਇਨਕਾਰੀ ਹੋਈ ਬੈਠੀ ਆ ਤੇ ਕਿਸਾਨਾਂ ਦੀ ਜਿਹੜੀ ਲੁੱਟ ਆ ਉਹ ਉਸੇ ਤਰ੍ਹਾਂ ਜਾਰੀ ਆ। ਜਦੋਂ ਅਸੀਂ ਦੇਖਦੇ ਆ ਕਿ ਮੰਡੀਆਂ ਦੇ ਵਿੱਚ ਸਾਡੀ ਮੱਕੀ ਦੀ ਫਸਲ ਆਉਂਦੀ ਆ ਜਾਂ ਕੋਈ ਹੋਰ ਸਾਡੀ ਫਸਲ ਆਉਂਦੀ ਆ, ਉਹਦਾ ਉਦੋਂ ਰੇਟ ਜਿਹੜਾ ਘੱਟ ਹੁੰਦਾ। ਮੰਨ ਲਓ ਮੱਕੀ ਦਾ ਰੇਟ ਸਾਡਾ ਆ ਸਾਡਾ ਇਲਾਕਾ ਅੱਠ ਸੌ ਰੁਪਈਆ, ਸੱਤ ਸੌ ਰੁਪਈਆ ਹੁੰਦਾ। ਜਦੋਂ ਸਾਡੇ ਕੋਲੋਂ ਮੱਕੀ ਜਿਹੜੀ ਆ ਉਹ ਖੋਹ ਕੇ ਇਹਨਾਂ ਵਪਾਰੀਆਂ ਦੇ ਕੋਲ ਚਲ ਜਾਂਦੀ, ਇਹਨਾਂ ਦੇ ਗੋਦਾਮਾਂ ਦੇ ਵਿੱਚ ਚਲ ਜਾਂਦੀ ਆ, ਉਹ ਇਹਨੂੰ ਸਟੋਰ ਕਰ ਲੈਂਦੇ ਤਾਂ ਉਦੋਂ ਇਹਦਾ ਤੇਈ ਚੌਵੀ ਸੌ ਮੁੱਲ ਹੋ ਜਾਂਦਾ। ਅਸੀਂ ਇਹ ਸਾਡੀ ਜਿਹੜੀ ਵੱਡੀ ਮੰਗ ਆ ਵੀ ਸਾਡੇ ਜਿਹੜੇ ਖਰਚੇ ਹੋਰ ਆ, ਮੰਨ ਲਓ ਖਾਦਾਂ ਦੇ ਖਰਚੇ, ਦਵਾਈਆਂ ਦੇ ਖਰਚੇ, ਲੇਬਰ ਦੇ ਖਰਚੇ, ਇਹ ਲਗਾਤਾਰ ਜਿਹੜੇ ਸਾਡੇ ਵੱਧਦੇ ਜਾ ਰਹੇ ਆ। ਸਾਨੂੰ ਜਿਹੜੀ ਉੱਥੋਂ ਵਿੱਚੋਂ ਜਿਹੜੀ ਆਮਦਨ ਆਉਣੀ ਆ ਉਹ ਸਾਡੀ ਘਟਦੀ ਜਾ ਰਹੀ ਆ।
ਚੋਣਾਂ ਦੇ ਵਿੱਚ ਉਮੀਦਵਾਰਾਂ ਦਾ ਵਿਰੋਧ ਵੀ ਰਹੇਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਜਦੋਂ ਬਾਈ ਦੇ ਵਿੱਚ ਮੋਰਚਾ ਜਿੱਤਿਆ ਸੀ ਉਦੋਂ ਭਾਜਪਾ ਉਮੀਦਵਾਰਾਂ ਦਾ ਬਹੁਤ ਵਿਰੋਧ ਹੋਇਆ ਸੀਗਾ।
ਬਿਲਕੁਲ ਕਰਾਂਗੇ ਜੀ, ਡਟਵਾਂ ਵਿਰੋਧ ਕਰਾਂਗੇ, ਇਹਨਾਂ ਨੂੰ ਨਿਕਲਣ ਨਹੀਂ ਦਿਆਂਗੇ, ਇਹਨਾਂ ਨੂੰ ਘਰਾਂ ਦੇ ਅੰਦਰੇ ਕੈਦ ਕਰਕੇ ਰੱਖਾਂਗੇ। ਇਹ ਜਿਹੜਾ ਇੱਕ ਪਾਸੇ ਕਿਸਾਨਾਂ ਦੇ ਨਾਲ ਇਹੋ ਜਿਹੀ ਇਹ ਇੱਦਾਂ ਖਹਿਬਾਜ਼ੀ ਕਰ ਰਹੀ ਹੋਵੇ, ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੋਵੇ, ਕਿਸਾਨਾਂ ਦੇ ਉੱਤੇ ਮੋਰਚਿਆਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਹੋਣ, ਗੋਲੀ ਚਲਾ ਰਹੇ ਹੋਣ, ਤੇ ਇਹਦੇ ਵਿੱਚ ਦੀ ਦੂਜਾ ਆ ਕੇ ਕਿਸਾਨਾਂ ਦੀਆਂ ਵੋਟਾਂ ਮੰਗਣ, ਉਹਨਾਂ ਦਾ ਡਟਵਾਂ ਵਿਰੋਧ ਕਰਾਂਗੇ। ਇੱਥੇ ਬਿਲਕੁਲ ਇਹਨਾਂ ਨੂੰ ਹਰਾਵਾਂਗੇ ਜੀ। ਹਾਂਜੀ, ਇਹੀ ਇਹਦਾ ਹੱਲ ਆ, ਇਹੀ ਸਾਡੀ ਲੜਾਈ ਜਿਹੜੀ ਜਾਰੀ ਆ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਸੰਘਾ।
ਸੰਘਾ ਸਾਹਿਬ, ਅੱਜ ਰੇਲਾਂ ਰੋਕੀਆਂ, ਤੁਸੀਂ ਵੀ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਹੋ, ਤੁਹਾਡੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਉਹਨਾਂ ਦੀ, ਪਰ ਤੁਹਾਡੇ ਵੱਲੋਂ Hoshiarpur ਦੇ ਵਿੱਚ ਅਲੱਗ ਮੋਰਚਾ ਲਗਾਇਆ ਗਿਆ ਰੇਲਵੇ ਸਟੇਸ਼ਨ ਤੇ।
ਹਾਂਜੀ, ਇਹ ਸਾਡਾ ਫੈਸਲਾ ਜੀ, ਪੰਜ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ, ਉਹਨਾਂ ਨੇ ਫੈਸਲਾ ਕੀਤਾ। ਅਸੀਂ ਇਹਨਾਂ ਦੀ ਜਿਹੜੀ ਸਪੋਰਟ, ਜਿਹੜਾ ਉੱਥੇ ਮੋਰਚਾ ਚੱਲ ਰਿਹਾ, ਉਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਆਪਣਾ ਰੇਲਾਂ ਰੋਕਾਂਗੇ। ਅਸੀਂ ਪੰਜਾਬ ਦੇ ਵਿੱਚ ਦਸ ਜਗ੍ਹਾ ਦੇ ਉੱਤੇ ਰੇਲਾਂ ਰੋਕ ਰਹੇ ਹਾਂ ਤੇ ਉਹਦੇ ਵਿੱਚੋਂ Hoshiarpur ਵੀ ਇੱਕ ਆਉਂਦਾ। ਤੇ ਇਹ ਫੈਸਲਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਨਹੀਂ ਹੈਗਾ, ਇਹ ਫੈਸਲਾ ਸਾਡਾ ਪੰਜ ਆਰਗੇਨਾਈਜੇਸ਼ਨਾਂ ਦਾ, ਪੰਜ ਜਥੇਬੰਦੀਆਂ ਦਾ ਫੈਸਲਾ ਆ। ਉਹਦੇ ਵਿੱਚ ਅਸੀਂ ਉਹਨਾਂ ਦੀ ਮਦਦ ਵਾਸਤੇ, ਉਹਨਾਂ ਦੀ ਸਪੋਰਟ ਵਾਸਤੇ, ਸਰਕਾਰ ਤੇ ਦਬਾਅ ਪਾਉਣ ਵਾਸਤੇ ਇਹ ਮਤਲਬ ਰੇਲਾਂ ਰੋਕ ਰਹੇ ਹਾਂ।
ਠੀਕ ਹੈ ਜੀ, ਕਿਸ ਤਰ੍ਹਾਂ ਵੇਖਦੇ ਹੋ, ਹੋਰ ਦੋ ਚਾਰ ਦਿਨ ਤੱਕ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ, ਜੇਕਰ ਮੰਗਾਂ ਮੰਨ ਲਈਆਂ ਜਾਂਦੀਆਂ ਠੀਕ ਹੈ, ਨਹੀਂ ਤਾਂ ਮੋਰਚਾ ਲੰਬਾ ਚੱਲੇਗਾ ਫਿਰ ਇੱਕ ਵਾਰ।
ਦੇਖੋ, ਇਹ ਮੋਰਚਾ ਜਿਹੜਾ ਉਹ ਚੱਲ ਰਿਹਾ, ਉਹ ਤਾਂ ਉਹਦਾ ਜਵਾਬ ਉਹੀ ਦੇ ਸਕਦੇ ਆ। ਅਸੀਂ ਆਪਣੇ ਢੰਗ ਦੇ ਨਾਲ ਚੌਦਾਂ ਤਰੀਕ ਨੂੰ ਅਸੀਂ ਦਿੱਲੀ ਜਾਣ ਦਾ ਪ੍ਰੋਗਰਾਮ ਆ ਸਾਡਾ। ਅਸੀਂ ਕੋਸ਼ਿਸ਼ ਕਰਨੀ ਆ ਕਿਸੇ ਵੀ ਢੰਗ ਦੇ ਨਾਲ ਦਿੱਲੀ ਪਹੁੰਚੀਏ, ਭਾਵੇਂ ਗੱਡੀਆਂ ਦੇ ਵਿੱਚ ਜਾ ਸਕੀਏ ਜਾਂ ਅਸੀਂ ਆਪਣੇ ਵਹੀਕਲ ਦੇ ਨਾਲ ਜਾਂ ਮਤਲਬ ਕਿਸੇ ਹੋਰ ਸਾਧਨਾਂ ਜਾਂ ਤੁਰ ਕੇ ਵੀ ਜਾ ਸਕੀਏ। ਉਹ ਅਸੀਂ ਚੌਦਾਂ ਤਰੀਕ ਨੂੰ ਦਿੱਲੀ ਪਹੁੰਚਣਾ, ਉੱਥੇ ਮਹਾਂ ਪੰਚਾਇਤ ਅਸੀਂ ਕਰ ਰਹੇ ਹਾਂ ਰਾਮਲੀਲਾ ਗਰਾਊਂਡ ਦੇ ਵਿੱਚ।